ਜਿਵੇਂ ਗਿੱਲ ਜਾਂ ਮਾਸ ਨੂੰ ਪੈਂਦੀਆਂ ਨੇ, ਇਸ ਤਰ੍ਹਾਂ ਮਤਲਬ ਉਹ ਲੜਕੀ ਨੂੰ ਬਾਹਾਂ ਫੜ ਫੜ ਕੇ ਘੜੀਸਿਆ ਗਿਆ। ਅੱਧਾ ਪੌਣਾ ਘੰਟਾ ਨੰਗਾ ਨਾਚ ਕੀਤਾ। ਬਿੱਕਰ ਸਿੰਘ ਨੇ ਉਹਨੂੰ ਧਮਕੀਆਂ ਵੀ ਦਿੱਤੀਆਂ ਵੀ ਜਿਹੜੇ ਲੜਕੇ ਮੇਰੇ ਨਾਲ ਨੇ ਇਹ ਬਦਮਾਸ਼ੀ ਟਾਈਪ ਲੜਕੇ ਨੇ।
ਉਹਨੂੰ ਇੰਨਾ ਸਦਮਾ ਲੱਗਿਆ ਇਸ ਵਿਸ਼ੇ ਤੇ, ਉਹਨੇ ਇਹ ਚੀਜ਼ ਦੇ ਵਿੱਚ ਆ ਕੇ ਆਤਮ ਹੱਤਿਆ ਕਰ। ਬੋਡੀ ਨੂੰ ਕੱਢ ਕੇ ਬਾਹਰ ਰੱਖ ਦਿੱਤਾ ਜਾਂਦਾ ਤੇ ਕਹਿੰਦੇ ਵੀ ਲੈ ਜਾਓ ਇਹਨੂੰ ਚੱਕ ਕੇ ਫਟਾਫਟ ਤੁਰੋ ਇੱਥੋਂ।
ਲਾਸ਼ ਨੂੰ ਮੋਢਿਆਂ ਤੇ ਚੱਕ ਕੇ।
ਲਾਸ਼ ਨੂੰ ਮੋਢਿਆਂ ਤੇ ਚੱਕ ਕੇ, ਕੋਈ ਉਹਨਾਂ ਨੇ ਸਾਨੂੰ ਐਂਬੂਲੈਂਸ ਮੁਹੱਈਆ ਨਹੀਂ ਕਰਾਈ।
ਕਹਿੰਦਾ ਤੂੰ ਹੁਣ ਚਿੱਲੜ ਦਾ ਕੰਮ ਕਰਦਾ, ਕਹਿੰਦਾ ਤੇਰੇ ਵਰਗੇ ਬਹੁਤ ਮਾਰੇ ਮੈਂ ਇਸ ਪਹਿਲਾਂ ਵੀ, ਕਹਿੰਦਾ 84 ਤੋਂ ਬਾਅਦ ਕਹਿੰਦਾ ਤੇਰੇ ਵਰਗਿਆਂ ਨੂੰ ਬਹੁਤ ਖਪਾਇਆ ਮੈਂ।
ਸੰਗੋਵਾਲ ਦੇ ਵਿੱਚ ਇੱਕ ਦਲਿਤ ਲੜਕੀ ਦੇ ਵੱਲੋਂ ਆਤਮ ਹੱਤਿਆ ਕੀਤੀ ਗਈ ਤੇ ਉਸ ਦੇ ਪਿੱਛੇ ਕਾਰਨ ਸੀ ਕਿ ਦੋ ਲੜਕੇ ਜਿਹੜੇ ਆਪਸ ਦੇ ਵਿੱਚ ਭਰਾ ਲੱਗਦੇ ਸਨ, ਉਹਨਾਂ ਦੋਵਾਂ ਵੱਲੋਂ ਲੜਕੀ ਦੇ ਨਾਲ ਜਬਰ ਜਨਾਹ ਕੀਤਾ ਗਿਆ, ਜਿਸ ਤੋਂ ਬਾਅਦ ਲੜਕੀ ਨੇ ਕਦਮ ਚੁੱਕਿਆ। ਆਖਿਰ ਮਾਮਲਾ ਕੀ ਸੀ ਇਸ ਦੇ ਪਿੱਛੇ, ਕੀ ਕਾਰਨ ਸੀਗਾ, ਕਿਉਂ ਇਸ ਤਰ੍ਹਾਂ ਲੜਕੀ ਨੇ ਕਦਮ ਚੁੱਕਿਆ, ਕੀ ਕਹਾਣੀ ਸੀ ਇਸ ਦੇ ਪਿੱਛੇ, ਜਾਣ ਲੈਣੇ ਆ ਤੁਹਾਡੇ ਤੋਂ।
ਉਹ ਲੜਕੀ ਬਿੱਕਰ ਸਿੰਘ ਦੇ ਘਰੇ ਜ਼ਿਮੀਂਦਾਰ ਦੇ ਕੰਮ ਕਰਦੀ ਸੀ, 8 ਸਾਲ ਤੋਂ ਕੰਮ ਕਰ ਰਹੀ ਸੀ। ਉਹਨੂੰ ਬਿੱਕਰ ਸਿੰਘ ਦੇ ਘਰੋਂ ਜਦੋਂ ਆਈ, ਉਹ ਲੜਕਿਆਂ ਨੇ ਰਸਤੇ ਵਿੱਚ ਰੋਕ ਕੇ ਉਹਦੇ ਨਾਲ ਖਿੱਚਾ ਧੂਈ ਕੀਤੀ, ਜਿਵੇਂ ਗਿੱਲ ਜਾਂ ਮਾਸ ਨੂੰ ਪੈਂਦੀਆਂ ਨੇ, ਇਸ ਤਰ੍ਹਾਂ ਮਤਲਬ ਉਹ ਲੜਕੀ ਨੂੰ ਬਾਹਾਂ ਫੜ ਫੜ ਕੇ ਘੜੀਸਿਆ ਗਿਆ। ਉਸ ਤੋਂ ਬਾਅਦ ਉੱਥੇ 25 ਤੀਹ ਬੀਬੀਆਂ ਵੀ ਆਈਆਂ, 25 ਤੀਹ ਬੰਦੇ ਵੀ ਆਏ, ਉਹਨਾਂ ਦੇ ਵਿੱਚੋਂ ਛੁਡਾ ਕੇ ਭੱਜਦੀ ਸੀ, ਉਹ ਫਿਰ ਫੜ ਕੇ ਫਿਰ ਉਹਨਾਂ ਤੋਂ ਲੈ ਕੇ ਜਾਂਦੇ ਸੀ। ਉਹ ਜ਼ਬਰਦਸਤੀ ਮਤਲਬ ਕਰਨਾ ਚਾਹੁੰਦੇ ਸੀ ਉਹ ਲੜਕੀ ਦੇ ਨਾਲ, ਉਹਦੀ ਉਹਨਾਂ ਨੇ ਬੇਇੱਜ਼ਤੀ ਕੀਤੀ, ਅੱਧਾ ਪੌਣਾ ਘੰਟਾ ਨੰਗਾ ਨਾਚ ਕੀਤਾ। ਉਹ ਹੋਰ ਬੀਬੀਆਂ ਨੇ ਆ ਕੇ, ਇੱਕ ਨੇ ਦਾਤੀ ਫੜ ਕੇ ਜਦੋਂ ਭੱਜ ਕੇ ਉਹਨਾਂ ਕੋਲੇ ਹੋਈ, ਫਿਰ ਉਹਨੇ ਆ ਕੇ ਛੁਡਵਾਇਆ। ਉਹ ਛੁਡਵਾਉਣ ਤੋਂ ਬਾਅਦ ਜਿਹਦੇ ਘਰੇ ਬਿੱਕਰ ਸਿੰਘ ਦੇ ਉਹ ਲੜਕੀ ਕੰਮ ਕਰ ਰਹੀ ਸੀ, ਬਿੱਕਰ ਸਿੰਘ ਉੱਥੇ ਗੱਡੀ ਲੈ ਕੇ ਆਇਆ ਮੌਕੇ 'ਤੇ। ਉਹਨੇ ਉਹ ਲੜਕਿਆਂ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਉਹ ਕਿਸੇ ਹੋਰ ਜਗ੍ਹਾ ਛੱਡ ਕੇ ਆਇਆ। ਉਹਨਾਂ ਨੂੰ 3 ਦਿਨ ਲਈ ਉਹ ਬਚਾਉਂਦਾ ਰਿਹਾ। 19 ਤਰੀਕ ਦੀ ਇਹ ਗੱਲ ਸੀ। 22 ਤਰੀਕ ਨੂੰ ਲੜਕੀ ਨੇ SUICIDE ਕੀਤਾ। ਬਿੱਕਰ ਸਿੰਘ ਨੇ ਉਹਨੂੰ ਧਮਕੀਆਂ ਵੀ ਦਿੱਤੀਆਂ ਵੀ ਜਿਹੜੇ ਲੜਕੇ ਮੇਰੇ ਨਾਲ ਨੇ ਇਹ ਬਦਮਾਸ਼ੀ ਟਾਈਪ ਲੜਕੇ ਨੇ,
ਵੀ ਇਹਨਾਂ ਨਾਲ ਪੰਗਾ ਨਾ ਲੈ,
ਇਹਨਾਂ ਦੇ ਨਾਲ ਪੰਗਾ ਨਾ ਲੈ। ਉਹ ਲੜਕੇ ਮੈਨੂੰ ਕਹਿ ਰਹੇ ਨੇ ਵੀ ਉਹਨਾਂ ਨੂੰ ਦੱਸ ਦੇ, ਲੜਕੀ ਦਾ ਇੱਕ ਭਰਾ ਜਿਹੜਾ ਉਹ ਅਪਾਹਜ ਆ, ਇੱਕ ਮਹੀਨਾ ਪਹਿਲਾਂ ਲੜਕੀ ਦੇ ਭਰਾ ਦੀ DEATH ਹੋ ਗਈ। ਇਹ ਪਰਿਵਾਰ ਸਾਰਾ ਸਦਮੇ ਵਿੱਚ ਸੀ।
ਉਹਦੇ ਜਿਹੜੇ ਮਾਤਾ ਪਿਤਾ ਉਹ ਵੀ ਗਰੀਬ ਨੇ, ਉਹ ਉਹਨਾਂ ਦੇ ਘਰੋਂ ਉਹ ਜਾ ਕੇ ਕੰਮ ਕਰਕੇ ਹੀ ਰੋਟੀ ਖਾਂਦੇ ਸੀ।
ਕਿੰਨੇ ਸਾਲ ਹੋ ਗਏ ਸੀ ਉਸਦੇ ਘਰ, ਬਿਕਰਮ ਸਿੰਘ ਦੇ ਘਰ ਕੰਮ ਕਰਦੇ?
ਉਹ ਲੜਕੀ ਨੂੰ 8 ਸਾਲ ਹੋ ਗਏ ਸੀ, ਉਹਨੂੰ ਕੋਈ ਤਨਖਾਹ ਨਹੀਂ ਦੇ ਰਹੇ ਸੀ, ਕੋਈ ਕੁਛ ਨਹੀਂ ਦੇ ਰਹੇ ਸੀ, ਸਿਰਫ ਰੋਟੀ ਪਾਣੀ ਜਿਹੜੀ 5-7 ਰੋਟੀਆਂ ਬਚੀਆਂ, ਕੁਛ ਦਾਲ ਸਬਜ਼ੀ ਬਚੀ, ਉਹ ਉਹਨਾਂ ਨੂੰ ਘਰ ਨੂੰ ਦੇ ਦਿੰਦੇ ਸੀਗੇ। ਉਸੇ ਦੇ ਵਿੱਚ ਹੀ ਉਹ ਲੜਕੀ ਨੂੰ ਵਿਸ਼ਵਾਸ ਦਿਵਾਉਂਦੇ ਰਹੇ ਵੀ ਤੇਰਾ ਅਸੀਂ ਵਿਆਹ ਕਰਾਂਗੇ, ਤੈਨੂੰ ਮੋਟਰਸਾਈਕਲ ਦੇਵਾਂਗੇ, ਤੈਨੂੰ ਪੂਰਾ ਦਾਜ ਦੇਵਾਂਗੇ। ਉਸ ਦੇ ਵਿੱਚ ਹੀ ਉਸ ਪਰਿਵਾਰ ਨੂੰ ਉਹਨਾਂ ਨੇ ਰੱਖਿਆ। 3 ਦਿਨ ਉਹ ਜੋ ਉਹਨੇ ਕਿਹਾ ਸੀ ਵੀ ਮੈਂ ਪੁਲਿਸ ਦੇ ਤੋਂ ਇਹਨਾਂ ਨੂੰ ਕੁਟਵਾਊਂਗਾ, ਮੈਂ ਇਹਨਾਂ ਦੀਆਂ ਬਾਹਰ ਲਿਜਾ ਕੇ ਲੱਤਾਂ ਬਾਹਾਂ ਤੋੜੂੰਗਾ, ਉਹਨੇ ਕੋਈ ਵੀ ਨਹੀਂ ਕੀਤਾ। 3 ਦਿਨ ਲਈ ਫਿਰ ਉਹਨੇ ਉਹ ਧਮਕੀਆਂ ਦਿੱਤੀਆਂ ਵੀ ਲੜਕੇ ਕਹਿ ਰਹੇ ਨੇ ਵੀ ਇਹਦੇ ਪਰਿਵਾਰ ਨੂੰ ਮਾਰ ਦੇਣਾ, ਇਹਨਾਂ ਦਾ ਕੋੜਮਾ ਖਤਮ ਕਰ ਦੇਣਾ। ਇਸ ਕਰਕੇ ਉਹ ਲੜਕੀ ਨੇ ਡਿਪਰੈਸ਼ਨ ਦੇ ਵਿੱਚ ਆ ਕੇ।
ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ ਲੜਕੀ ਨੂੰ।
ਬਿਲਕੁਲ ਜੀ ਬਿਲਕੁਲ। ਇਹਦੇ ਵਿੱਚ ਪ੍ਰਸ਼ਾਸਨ ਦੀ ਨਲਾਇਕੀ ਮੈਂ ਬਹੁਤ ਵੱਡੀ ਮੰਨਦਾ ਜੀ। ਜੇ ਸਮੇਂ ਸਿਰ ਪ੍ਰਸ਼ਾਸਨ ਇਸ ਚੀਜ਼ ਨੂੰ ਨੱਥ ਪਾ ਲੈਂਦਾ ਤਾਂ ਜਿਹੜਾ ਵੀ ਜਿੰਨਾ ਇਹ 3 ਦਿਨ ਸੰਘਰਸ਼ ਕਰਨਾ ਪਿਆ, ਉਸ ਬੇਟੀ ਦੀ ਲਾਸ਼ ਨੂੰ ਆਪਾਂ ਬੋਡੀ ਨੂੰ ਲੈ ਕੇ ਸਾਨੂੰ ਇੱਥੇ ਕਮਿਸ਼ਨਰ ਦਫ਼ਤਰ ਆਉਣਾ ਪਿਆ, ਇਹਦੇ ਵਿੱਚ ਵੀ ਬਹੁਤ ਵੱਡੇ ਕਾਰਨ ਆ। ਉਹ ਇਹ ਆ ਵੀ ਜਿੱਦਣ SUICIDE ਹੁੰਦਾ ਉੱਦਣ ਉਹਨੂੰ ਬੱਚੀ ਨੂੰ ਪੋਸਟਮਾਰਟਮ ਵਾਸਤੇ ਲੈ ਕੇ ਆਂਦਾ। ਉੱਦਣ ਦੇਖਿਆ, ਉਹ ਕਹਿੰਦੇ ਜੀ 5 ਵੱਜ ਗਏ, ਹੁਣ ਇਹਦੇ ਨਾਲ ਇੱਥੇ ਕੋਈ ਨਹੀਂ ਹੋਣਾ, ਤੁਸੀਂ ਜਾਓ ਆਪਣੇ ਘਰਾਂ ਨੂੰ, ਕੱਲ੍ਹ ਦੇਖਾਂਗੇ ਜੋ ਵੀ ਹੋਏਗਾ। ਉਹਦੀ ਬੋਡੀ ਨੂੰ ਉੱਥੇ ਰੱਖਿਆ ਜਾਂਦਾ। ਸਵੇਰੇ 9 ਵਜੇ ਦਾ ਟਾਈਮ ਦਿੱਤਾ ਜਾਂਦਾ। 9 ਵਜੇ ਪਰਿਵਾਰਕ ਮੈਂਬਰ ਸਾਰੇ ਅਤੇ ਹੋਰ ਵੀਰ ਮਨਿੰਦਰ ਸਿੰਘ ਗਿਆਸਪੁਰਾ ਵਾਲੀ ਉੱਥੇ ਪਹੁੰਚਦੇ ਨੇ ਅਤੇ 1 ਵਜੇ ਤੱਕ ਪੁਲਿਸ ਇੰਚਾਰਜ ਜਿਹੜਾ, ਕੀ ਸੀ ਨਾਂ ਜੀ ਉਹਨਾਂ ਦਾ, ਪ੍ਰੇਮ ਸਿੰਘ SHO Dehlon, ਜਿਹੜਾ ਉੱਥੇ ਦਾ ਇੰਚਾਰਜ ਆ, ਉਹ ਪਹੁੰਚਦਾ।
ਪ੍ਰੇਮ ਸਿੰਘ।
ਉਹਦੇ ਪਹੁੰਚਣ ਤੋਂ ਬਾਅਦ ਉਹ ਆ ਕੇ ਪੁੱਛਦਾ ਵੀ ਇਹ ਡੈੱਡ ਬੋਡੀ ਦਾ ਸੰਸਕਾਰ ਹੋਇਆ ਨਹੀਂ ਪੋਸਟਮਾਰਟਮ? ਉਹ ਤੋਂ ਬਾਅਦ ਕਰਾਉਣ ਤੋਂ ਬਾਅਦ ਬੋਡੀ ਨੂੰ ਕੱਢ ਕੇ ਬਾਹਰ ਰੱਖ ਦਿੱਤਾ ਜਾਂਦਾ ਅਤੇ ਕਹਿੰਦੇ ਵੀ ਲੈ ਜਾਓ ਇਹਨੂੰ ਚੱਕ ਕੇ ਫਟਾਫਟ, ਤੁਰੋ ਇੱਥੋਂ। ਕੋਈ ਐਂਬੂਲੈਂਸ ਨਹੀਂ ਮੁਹੱਈਆ। ਅਤੇ ਜਦੋਂ ਭਾਈ ਸਾਹਿਬ ਨੇ ਕਿਹਾ ਵੀ ਅਸੀਂ ਵਿਚਾਰ ਕਰ ਰਹੇ ਹਾਂ ਵੀ ਸਾਡੇ ਨਾਲ ਦੇ ਹੋਰ ਬੰਦੇ ਆ ਰਹੇ ਨੇ, ਇਹਨਾਂ ਨੂੰ ਦੱਸਿਆ, ਕਹਿੰਦਾ ਤੂੰ ਹੋਣ ਚਿੱਲੜ ਦਾ ਕੰਮ ਕਰਦਾ, ਕਹਿੰਦਾ ਤੇਰੇ ਵਰਗੇ ਬਹੁਤ ਮਾਰੇ ਮੈਂ ਇਸ ਪਹਿਲਾਂ ਵੀ, ਕਹਿੰਦਾ 84 ਤੋਂ ਬਾਅਦ, ਕਹਿੰਦਾ ਤੇਰੇ ਵਰਗਿਆਂ ਨੂੰ ਬਹੁਤ ਖਪਾਇਆ ਮੈਂ।
ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਤੇ ਫਿਰ ਗੁੰਡਾਗਰਦੀ।
ਹਾਂਜੀ, ਅਤੇ ਉਹ ਦੇਖੋ ਤੁਸੀਂ, ਉਦੋਂ ਬਾਅਦ ਫਿਰ ਇਹਨਾਂ ਨੇ ਕਿਹਾ ਵੀ, ਇਹਨੇ ਕਿਹਾ ਵੀ ਠੀਕ ਆ ਵੀ ਰੱਬਾ ਮੈਂ ਵੀ ਬਹੁਤ ਵਾਰ ਜੇਲ੍ਹ ਜਾ ਕੇ ਆਇਆ, ਮੈਨੂੰ ਡਰ ਲੱਗਦਾ ਜੇ ਕੰਮਾਂ ਤੋਂ, ਵੀ ਤੁਸੀਂ ਕੋਈ ਗੱਲਬਾਤ ਨਹੀਂ, ਅਸੀਂ ਲੈ ਜਾਂਦੇ ਹਾਂ। ਜਦੋਂ ਨਾ ਕੋਈ ਗੱਲਬਾਤ ਹੋਈ, ਫਿਰ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਅਤੇ ਉਹਨਾਂ ਨੇ ਕਿਹਾ ਵੀ ਅਸੀਂ DC ਤੱਕ ਲੈ ਕੇ ਜਾਣਾ ਬੋਡੀ ਨੂੰ, ਵੀ ਅਸੀਂ ਇਨਸਾਫ ਲੈਣਾ, ਵੀ ਸਾਡੇ ਨਾਲ ਧੱਕਾ ਹੋ ਰਿਹਾ, ਵੀ ਇੱਕ ਤਾਂ ਤੀਸਰੇ ਬੰਦੇ ਨੂੰ ਜਿਹੜਾ ਬਿੱਕਰ ਸਿੰਘ ਆ, ਉਹਦੇ ਘਰੇ ਉਹ ਕੰਮ ਕਰਦੀ ਪਈ ਆ 3 ਦਿਨ, ਜਿਹੜੇ ਵੀ ਉਹ ਬੰਦਿਆਂ ਨੂੰ ਛੁਪਾ ਰਿਹਾ ਸੀ। ਮੇਨ ਕਾਰਨ ਤਾਂ ਸਾਰਿਆਂ ਨਾਲੋਂ ਵੱਡਾ ਇਹ ਆ, ਇੱਕ ਤਾਂ ਉਹਨੂੰ ਵਿਸ਼ਵਾਸਨ ਦਿੱਤਾ ਉਸ ਬੰਦੇ ਨੇ ਵੀ ਮੈਂ ਤੈਨੂੰ ਕੁਛ ਨਹੀਂ ਹੋਣ ਦਿੰਦਾ, ਇਹ ਮੁੰਡਿਆਂ ਦੀਆਂ ਮੈਂ ਲੱਤਾਂ ਤੜਵਾ ਦੇਣੀਆਂ ਨੇ। ਉਦੋਂ ਬਾਅਦ ਉਹਦਾ ਹੀ ਉਹਦਾ ਸਹਾਰਾ ਸੀ ਉਹ, ਉਹੀ ਉਹਨੂੰ ਕਹਿੰਦਾ ਵੀ ਤੂੰ ਇਹਨੇ ਹੁਣ ਛੱਡ ਦੇ, ਭੁੱਲ ਜਾ, ਅਤੇ ਹੁਣ ਮੇਰੇ ਕੰਮ ਵੀ ਨਹੀਂ ਕਰਨਾ ਘਰੇ। ਅਤੇ ਉਹਨੂੰ ਇੰਨਾ ਸਦਮਾ ਲੱਗਿਆ ਇਸ ਵਿਸ਼ੇ 'ਤੇ, ਉਹਨੇ ਇਹ ਚੀਜ਼ ਦੇ ਵਿੱਚ ਆ ਕੇ ਆਤਮ ਹੱਤਿਆ ਨੂੰ ਹੀ ਆਪਦਾ ਰਾਹ ਅਪਣਾ ਲਿਆ ਕਿ ਉਹਨੇ।
ਪਰਿਵਾਰ ਇਸ ਵੇਲੇ ਸਦਮੇ ਦੇ ਵਿੱਚ ਹੋਏਗਾ, ਜ਼ਾਹਿਰ ਜਿਹੀ ਗੱਲ ਹੈ, ਕਿਉਂਕਿ ਜਿਸ ਵਿਅਕਤੀ ਨੇ ਧੀ ਬਣਾਇਆ ਉਸ ਲੜਕੀ ਨੂੰ, ਵਿਆਹ ਦੀ ਗੱਲ ਕੀਤੀ ਕਿ ਉਸ ਦਾ ਵਿਆਹ ਵੀ ਉਹ ਕਰੇਗਾ, ਉਸ ਦੇ ਵੱਲੋਂ ਹੀ ਜਿਹੜਾ ਬਾਅਦ ਵਿੱਚ ਮਾਨਸਿਕ ਤੌਰ ਤੇ ਉਸ ਨਾਲ ਮੈਂਟਲ ਹਰਾਸਮੈਂਟ ਕੀਤੀ ਗਈ।
ਹਾਂਜੀ, ਬਿਲਕੁਲ ਜੀ। ਦੇਖੋ, ਜਿਹੜੀ 19 ਤਰੀਕ ਦੀ ਇਹ ਘਟਨਾ ਜਿਹੜੀ ਬੇਟੀ ਨਾਲ ਬਰਬਰਤਾ ਹੋਈ ਹੈ, ਤੇ ਉਸ ਤੋਂ ਬਾਅਦ ਜਿਹਦੇ ਕੋਲ ਆਪਣੀ ਜਿਹਨੂੰ ਪਿਓ ਸਮਝ ਕੇ ਉਹ ਰਹਿੰਦੀ ਸੀ, ਔਰ ਉਸੇ ਬੰਦੇ ਕੋਲੋਂ ਆਪਣਾ ਹੱਥ ਖਿੱਚ ਲੈਣਾ, ਉਸੇ ਬੰਦੇ ਨੇ ਉਹਦੇ ਕੋਲੋਂ ਮੁੱਖ ਮੋੜ ਲੈਣਾ, ਔਰ ਉਸੇ ਬੰਦੇ ਵੱਲੋਂ ਧਮਕੀਆਂ ਦੇਣੀਆਂ ਕਿ ਤੂੰ ਮੂੰਹ ਨਹੀਂ ਖੋਲ੍ਹਣਾ, ਤੂੰ ਚੁੱਪ ਰਹਿ। ਉਹ ਆਪਣੀ ਜਿਹੜੀ ਹੈਗੀ ਸੀ ਬੇਇੱਜ਼ਤੀ, ਇੱਜ਼ਤ, ਕਿਉਂਕਿ ਪਿੰਡ ਦੇ ਵਿੱਚ ਵੀ ਹੌਲੀ ਹੌਲੀ ਗੱਲ ਫੈਲਣੀ ਸ਼ੁਰੂ ਹੋ ਗਈ ਸੀ, ਉਸ ਤੋਂ ਘਬਰਾ ਕੇ, ਉਸ ਤੋਂ ਦੁਖੀ ਹੋ ਕੇ ਉਸ ਬੇਟੀ ਨੇ ਐਡਾ ਵੱਡਾ ਕਦਮ ਚੁੱਕਿਆ। ਅਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਨੇ ਵੀ ਇਸ ਨੂੰ ਕੇਸ ਨੂੰ ਦਬਾਉਣ ਲਈ ਹੀ ਮੈਂ ਸਮਝਦਾ ਕਿ 22 ਤਰੀਕ ਨੂੰ DEATH ਹੁੰਦੀ ਹੈ। 22 ਤਰੀਕ ਦੀ ਦੁਪਹਿਰੇ 3 ਵਜੇ, 3:30 ਵਜੇ ਸਿਵਲ ਹਸਪੀਟਲ ਡੈੱਡ ਬੋਡੀ ਪਹੁੰਚ ਜਾਂਦੀ ਹੈ। ਸ਼ਾਮ ਤੱਕ ਉਹਦਾ ਪੋਸਟਮਾਰਟਮ ਹੀ ਨਹੀਂ ਹੁੰਦਾ। ਅਗਲੇ ਦਿਨ 9 ਵਜੇ ਆਉਣਾ ਸੀਗਾ ਪ੍ਰੇਮ ਸਿੰਘ ਨੇ, ਪਰ ਉਹ 1 ਵਜੇ ਆਉਂਦਾ। 1 ਵਜੇ ਆ ਕੇ ਵੀ ਉਹ ਧਮਕੀਆਂ ਵਾਲੇ ਹਾਲਾਤ ਪੈਦਾ ਕਰਦਾ। ਉਸ ਤੋਂ ਬਾਅਦ ਉੱਥੇ ਲੋਕੀ ਖੜ੍ਹੇ ਨੇ 200-250, ਉਹਨਾਂ ਦੇ ਵਿੱਚ ਵੀ ਉਹ ਉਹਨਾਂ ਦਾ ਜਿਹੜਾ ਰਵੱਈਆ ਉਹ ਹੈਂਕੜ ਭਰਿਆ। ਅਤੇ ਜਦੋਂ ਇਹ ਸਾਰੀ ਚੀਜ਼ਾਂ ਨੂੰ ਦੇਖੀਆਂ ਤਾਂ ਫਿਰ ਅਸੀਂ ਲੋਕਾਂ ਨੇ ਕਿਹਾ ਕਿ ਨਾ ਸਾਡੇ ਕੋਲ ਇੱਥੇ ਕੋਈ DC ਪਹੁੰਚਿਆ, ਨਾ ਕੋਈ ਵੱਡਾ ਅਧਿਕਾਰੀ ਪਹੁੰਚਿਆ। ਜਿਹੜਾ ਅਧਿਕਾਰੀ ਪਹੁੰਚਿਆ ਉਹ ਸਾਡੇ ਨਾਲ ਉਲਟਾ ਬੋਲ ਰਿਹਾ, ਅਤੇ ਫਿਰ ਅਸੀਂ ਕਰੀਏ ਕੀ, ਇਨਸਾਫ ਸਾਨੂੰ ਕਿਵੇਂ ਮਿਲੇਗਾ? ਇਸੇ ਲਈ ਅਸੀਂ ਫਿਰ ਉੱਥੋਂ ਲਾਸ਼ ਨੂੰ ਚੱਕ ਕੇ ਕਮਿਸ਼ਨਰ ਦਫ਼ਤਰ ਤੱਕ ਲੈ ਕੇ ਆਏ 23 ਤਰੀਕ ਨੂੰ।
ਲਾਸ਼ ਨੂੰ ਮੋਢਿਆਂ ਤੇ ਚੱਕ ਕੇ।
ਲਾਸ਼ ਨੂੰ ਮੋਢਿਆਂ 'ਤੇ ਚੱਕ ਕੇ, ਕੋਈ ਉਹਨਾਂ ਨੇ ਸਾਨੂੰ ਐਂਬੂਲੈਂਸ ਮੁਹੱਈਆ ਨਹੀਂ ਕਰਾਈ। ਰਸਤੇ ਦੇ ਵਿੱਚ ਸਾਡੇ ਧੱਕੇ ਮਾਰੇ ਗਏ, ਸਾਨੂੰ ਡਾਂਗਾਂ ਮਾਰੀਆਂ ਗਈਆਂ। ਸਾਡਾ ਇੱਕ ਪੰਚ ਰਣਵੀਰ ਸਿੰਘ, ਉਸ ਦੀ ਪ੍ਰੇਮ ਸਿੰਘ ਨੇ ਦਸਤਾਰ ਉਤਾਰ ਦਿੱਤੀ ਰਸਤੇ ਦੇ ਵਿੱਚ ਹੀ, ਔਰ ਸਾਡੇ ਵੀ ਧੱਕੇ ਮੁੱਕੀ ਮਾਰੀ। ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਕਿਤੇ ਕੋਈ ਜਾਮ ਨਹੀਂ ਲਗਾ ਰਹੇ, ਅਸੀਂ ਕਿਤੇ ਕੋਈ ਕਾਨੂੰਨ ਭੰਗ ਨਹੀਂ ਕਰ ਰਹੇ। ਸਾਡਾ ਰਾਈਟ ਹੈ ਕਿ ਅਸੀਂ, ਕਿਉਂਕਿ ਜਦੋਂ ਸਾਡੇ ਕੋਲ ਅਫਸਰ ਨਹੀਂ ਆ ਰਹੇ ਤਾਂ ਸਾਡਾ ਰਾਈਟ ਹੈ ਕਿ ਅਸੀਂ ਹੀ ਅਫਸਰਾਂ ਕੋਲ ਜਾਈਏ। ਪਰ ਉਹਨਾਂ ਨੇ ਸਾਡੀ ਇੱਕ ਗੱਲ ਨਾ ਸੁਣੀ, ਪਰ ਸਾਡੇ ਨਾਲ ਬਹੁਤ ਹੀ ਜ਼ਿਆਦਤੀ ਕੀਤੀ। ਔਰ ਉਸ ਤੋਂ ਬਾਅਦ ਜਦੋਂ ਸਾਰੀ ਗੱਲ ਨੂੰ ਉੱਪਰ ਤੱਕ ਫੈਲਿਆ ਤੇ ਫਿਰ ਉਹਨਾਂ ਨੂੰ ਮਜਬੂਰਨ FIR ਦਰਜ ਕਰਨੀ ਪਈ, ਪਰ ਹਜੇ ਤੱਕ ਵੀ ਉਹ ਜਿਹੜੀ FIR ਆ ਸਾਨੂੰ ਨਹੀਂ ਮਿਲੀ। ਅੱਜ ਜਿਹੜਾ ਸਾਡਾ ਇੱਥੇ ਆਉਣ ਦਾ ਮਨੋਰਥ ਸੀ, ਇੱਕ ਤਾਂ ਸਾਡਾ FIR ਲੈਣ ਦਾ ਸੀ, ਕਿਉਂਕਿ FIR ਦੇ ਆਧਾਰ 'ਤੇ SC ਲੜਕੀ ਸੀ, ਇਹਦੇ ਆਧਾਰ 'ਤੇ ਜੋ ਕੰਪਨਸੇਸ਼ਨ ਮਿਲਣਾ ਸੀ ਉਹਦੇ ਲਈ ਅਸੀਂ ਅੱਗੇ ਜਿਹੜੀ ਹੈਗੀ ਆ ਆਪਣੀ ਕਾਰਵਾਈ ਜੋ DC ਦੇ ਥਰੂ ਕਰਨੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਪਰਿਵਾਰ ਜਿਹੜਾ, ਇਹਦੀ ਇੱਕ ਮਹੀਨਾ ਪਹਿਲਾਂ ਇਹਦੇ ਬ੍ਰਦਰ ਦੀ DEATH ਹੋ ਚੁੱਕੀ ਆ, ਜਿਹੜਾ ਦੂਜਾ ਭਾਈ ਆ ਉਹ ਲੱਤਾਂ ਤੋਂ ਉਹਦੀ ਨਕਾਰਾ ਅਪਾਹਜ ਹੈ, ਅਤੇ ਬੁੱਢੇ ਮਾਂ-ਬਾਪ ਨੇ ਇਹ ਉਸੇ ਦੇ ਘਰੇ ਕੰਮ ਕਰਦੇ ਸੀ ਜਿਹਦੇ 'ਤੇ ਐਲੀਗੇਸ਼ਨ ਆ ਕਿ ਉਹਨੇ ਬੇਟੀ ਨੂੰ ਮੌਤ ਲਈ।
ਇਸ ਵੇਲੇ ਬਿਕਰਮ ਸਿੰਘ ਕਿੱਥੇ ਹੈ? ਉਹਦੇ ਵੱਲੋਂ ਕੋਈ ਬਿਆਨ ਨਹੀਂ ਸਾਹਮਣੇ ਆਇਆ?
ਨਹੀਂ, ਜਿਹੜਾ ਬਿੱਕਰ ਸਿੰਘ ਹੈ ਜੀ, ਉਹਨੂੰ ਨਾਮਜ਼ਦ ਕਰ ਲਿਆ ਗਿਆ ਔਰ ਉਹਨੂੰ ਫੜ ਲਿਆ ਗਿਆ, ਕਿਉਂਕਿ ਉਹਦੀ ਮੇਨ ਭੂਮਿਕਾ ਵੀ ਸਾਹਮਣੇ ਆ ਗਈ ਹੈ, ਪੁਲਿਸ ਨੇ ਉਸ ਨੂੰ ਪਕੜ ਲਿਆ ਗਿਆ। ਤੇ ਹੁਣ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪਰਿਵਾਰ ਨਿਹਾਇਤ ਗਰੀਬ ਹੈ, ਲਾਚਾਰ ਹੈ, ਉਸ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਇਹ ਨਾ ਹੋਵੇ ਕਿ ਉਹ ਆਪਣੀ ਗਰੀਬੀ ਔਰ ਤੰਗੀ ਤੋਂ ਤੰਗ ਆ ਕੇ ਕਿਤੇ ਹੋਰ ਦਾ ਕੋਈ ਰਾਹ ਅਪਣਾਵੇ। ਤੇ ਇਸ ਲਈ ਅਸੀਂ ਸਮਾਂ ਰਹਿੰਦੇ ਹੀ ਪ੍ਰਸ਼ਾਸਨ ਨੂੰ ਜਗਾਉਣ ਆਏ ਹਾਂ ਕਿ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਵਿੱਤੀ ਮਦਦ ਵੀ ਕੀਤੀ ਜਾਵੇ।
ਪਹਿਲਾਂ ਲੜਕੀ ਦੇ ਨਾਲ ਜਬਰ ਜਨਾਹ, ਉਸ ਤੋਂ ਬਾਅਦ ਮਾਨਸਿਕ ਤੌਰ ਤੇ ਉਸ ਨੂੰ ਪਰੇਸ਼ਾਨ ਕੀਤਾ ਗਿਆ। ਜਦੋਂ ਕਿਤੇ ਵੀ ਸੁਣਵਾਈ ਨਾ ਹੋਈ ਤਾਂ ਮਜਬੂਰਨ ਲੜਕੀ ਨੂੰ ਇਹ ਕਦਮ ਚੁੱਕਣਾ ਪਿਆ, ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਤੇ ਹੁਣ ਪਿੰਡ ਦੇ ਮੋਤਬਰ ਮੌਜੂਦ ਨੇ, ਪਿੰਡ ਵਾਸੀਆਂ ਵੱਲੋਂ ਇਹ ਗੁਹਾਰ ਲਗਾਈ ਜਾ ਰਹੀ ਹੈ ਕਿਉਂਕਿ ਪੁਲਿਸ ਦੀ ਨਾਲਾਇਕੀ ਕਰਕੇ, ਜਿਸ ਤਰ੍ਹਾਂ ਇਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ, ਨਾਲਾਇਕੀ ਸਾਹਮਣੇ ਆਈ ਹੈ, ਪੁਲਿਸ ਦੀ ਗੁੰਡਾਗਰਦੀ ਵੀ ਸਾਹਮਣੇ ਆਈ ਹੈ। ਤੇ ਹੁਣ ਜਿਹੜੇ ਪਿੰਡ ਵਾਸੀ ਨੇ ਇਹ ਕੋਸ਼ਿਸ਼ ਕਰ ਰਹੇ ਨੇ ਕਿ ਉਸ ਲਾਚਾਰ ਪਰਿਵਾਰ ਦੀ ਮਦਦ ਕੀਤੀ ਜਾਏ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਸੁਮਨ ਜੇਟਲੀ, Daily Post Punjabi, ਲੁਧਿਆਣਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।